ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ ਆਉਂਦੇ ਘੰਟਿਆਂ ਦੀ, ਤੇ ਅੱਜ ਰਾਤ ਦੇ ਮੌਸਮ ਦੀ ਗੱਲ ਇਸ ਵੀਡੀਓ ਦੇ ਵਿੱਚ ਕਰਾਂਗੇ। ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਅੱਜ ਕਿਵੇਂ ਦਾ ਰਹਿ ਸਕਦਾ ਰਾਤ ਨੂੰ, ਇਹ ਅਪਡੇਟ ਤੁਹਾਨੂੰ ਦਿਆਂਗੇ। ਮੀਂਹ ਦੇ ਕਿੰਨੇ ਕੁ ਚਾਂਸ ਨੇ, ਇਹ ਵੀ ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। ਲਗਭਗ ਆਥਣ ਦੇ ਛੇ ਵੱਜਣ ਜਾ ਰਹੇ ਆ, ਚੌਵੀ ਜੁਲਾਈ ਦੀ ਸ਼ਾਮ ਹੈ ਜਿਹੜੀ ਹੋ ਚੁੱਕੀ ਹੈ, ਦਿਨ ਦੇ ਅਖੀਰਲੇ ਪੜਾਅ 'ਤੇ ਆਪਾਂ ਪਹੁੰਚ ਗਏ ਹਾਂ। ਸੋ ਜਿਵੇਂ ਕਿ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਸੀ ਕਿ ਅੱਜ ਦੁਪਹਿਰ ਬਾਅਦ ਗਰਜਾਂ ਲਿਸ਼ਕਾਂ ਵੱਜਣਗੀਆਂ ਤੇ ਗਰਜ ਲਿਸ਼ਕ ਦੇ ਨਾਲ ਮੀਂਹ ਜਿਹੜੇ ਆ ਦਸਤਕ ਦੇਣਗੇ। ਸੋ ਪੱਛਮੀ ਮਾਲਵਾ ਮੁੱਖ ਰਹਿ ਸਕਦਾ, ਇਹ ਵੀ ਤੁਹਾਨੂੰ ਅਸੀਂ ਦੱਸਿਆ ਸੀ। ਸੋ ਜਿਵੇਂ ਕਿ ਦੁਪਹਿਰ ਤੋਂ ਬਾਅਦ ਬੱਦਲ ਬਣਿਆ ਜੀ ਤੇ ਬਠਿੰਡੇ ਦੇ ਕੁਝ ਖੇਤਰ, ਸ੍ਰੀ ਮੁਕਤਸਰ ਸਾਹਿਬ, ਜਲਾਲਾਬਾਦ ਔਰ ਫਾਜ਼ਿਲਕਾ, ਅਬੋਹਰ ਦੇ ਖੇਤਰਾਂ ਦੇ ਵਿੱਚ ਮੀਂਹ ਲੱਗੇ, ਕਿਤੇ ਹਲਕੀ ਝੱਟ, ਕਿਤੇ ਤੇਜ਼ ਝੱਟ ਮੀਂਹਾਂ ਦੀ ਜਿਹੜੀ ਵੇਖਣ ਨੂੰ ਮਿਲੀ। ਇਸ ਤੋਂ ਇਲਾਵਾ ਜੇਕਰ ਹੁਣ ਵੀ ਆਪਾਂ ਦੇਖਦੇ ਹਾਂ ਤੇ ਬਠਿੰਡਾ ਜ਼ਿਲ੍ਹਾ ਹੋ ਗਿਆ, ਸ੍ਰੀ ਮੁਕਤਸਰ ਸਾਹਿਬ ਹੋ ਗਿਆ, ਜਲਾਲਾਬਾਦ, ਗੁਰੂ ਹਰਸਹਾਏ ਤੇ ਅੱਗੇ ਵਧਦਾ ਹੋਇਆ ਬੱਦਲ ਇਸ ਵੇਲੇ ਮੋਗੇ ਜ਼ਿਲ੍ਹੇ ਨੂੰ ਪਾਰ ਕਰਦਾ ਹੋਇਆ ਜਗਰਾਉਂ, ਰਾਏਕੋਟ, ਬਰਨਾਲਾ, ਮਲੇਰਕੋਟਲਾ, ਸੰਗਰੂਰ ਤੇ ਅੱਗੇ ਲੁਧਿਆਣਾ, ਲੁਧਿਆਣੇ ਦੇ ਨਾਲ ਲੱਗਦੇ ਜਿਹੜੇ ਖਾਸ ਕਰ ਪੂਰਬੀ ਖੇਤਰ ਸਾਹਨੇਵਾਲ, ਦੋਰਾਹਾ, ਖੰਨਾ, ਪੈਲ, ਇਹਨਾਂ ਖੇਤਰਾਂ ਨੂੰ ਕਵਰ ਕਰੇਗਾ। ਆਉਂਦੇ ਘੰਟਿਆਂ ਦੇ ਵਿੱਚ ਕਿਤੇ ਹਲਕੇ, ਕਿਤੇ ਦਰਮਿਆਨੇ ਜਿਹੇ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਲੱਗਣ ਦੇ ਆਸਾਰ ਹੋਣਗੇ। ਸੰਗਰੂਰ ਜ਼ਿਲ੍ਹਾ ਜੀ, ਸੰਗਰੂਰ ਦੇ ਨਾਲ ਲੱਗਦੇ ਮਾਨਸਾ ਦੇ ਖੇਤਰ, ਮਾਨਸੇ ਦੇ ਨਾਲ ਜਿਹੜੇ ਹਲਕੇ ਲੱਗਦੇ ਆ, ਬੁਢਲਾਡਾ ਹੋ ਗਿਆ ਔਰ ਇੱਧਰ ਆਪਾਂ ਗੱਲ ਕਰੀਏ ਮਲੇਰਕੋਟਲੇ ਦੇ ਨਾਲ ਜਿਹੜੇ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਲੱਗਣਗੇ। ਸੋ ਇਹ ਤਾਂ ਗੱਲ ਹੈ ਜੀ ਜਿਹੜਾ ਇਸ ਵੇਲੇ ਬੱਦਲ ਪੰਜਾਬ ਦੇ ਵਿੱਚ ਬਣਿਆ ਹੋਇਆ ਤਗੜਾ ਗਰਜ ਲਿਸ਼ਕ ਵਾਲਾ ਬੱਦਲ ਲਹਿੰਦੇ ਵਾਲੇ ਪਾਸਿਓਂ ਐਂਟਰ ਕਰ ਰਿਹਾ ਪੰਜਾਬ ਦੇ ਵਿੱਚ, ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਦੇਖ ਵੀ ਸਕਦੇ ਹਾਂ। ਫਾਜ਼ਿਲਕਾ ਜ਼ਿਲ੍ਹਾ, ਅਬੋਹਰ ਜ਼ਿਲ੍ਹਾ, ਦੋਨੋਂ ਜ਼ਿਲ੍ਹੇ ਦੋਨੋਂ ਜ਼ਿਲ੍ਹੇ ਜਿਹੜੇ ਤਿਆਰ ਰਹਿਣ। ਅਬੋਹਰ ਦੇ ਨਾਲ ਫਿਰੋਜ਼ਪੁਰ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਤਗੜੇ ਮੀਂਹ ਲੱਗਣਗੇ ਆਉਂਦੇ ਘੰਟੇ ਦੋ ਘੰਟਿਆਂ ਦੇ ਵਿੱਚ, ਕਿਉਂਕਿ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਕਾਲੀਆਂ ਘਟਾਵਾਂ ਦੇ ਨਾਲ ਤਗੜਾ ਬੱਦਲ ਇਸ ਵੇਲੇ ਕੂਚ ਕਰ ਰਿਹਾ। ਕਿਤੇ ਨਾ ਕਿਤੇ ਭਾਰੀ ਮੀਂਹ ਇਹ ਬੱਦਲ ਹੈ ਜਿਹੜਾ ਲਵਾ ਸਕਦਾ ਆਉਂਦੇ ਘੰਟਿਆਂ ਦੇ ਵਿੱਚ। ਜਿੱਥੇ ਮੀਂਹ ਹੁਣ ਲੱਗ ਚੁੱਕੇ ਨੇ, ਸ੍ਰੀ ਮੁਕਤਸਰ ਸਾਹਿਬ ਹੋ ਗਿਆ, ਜਲਾਲਾਬਾਦ ਹੋ ਗਿਆ, ਬਠਿੰਡੇ ਦੇ ਕੁਝ ਖੇਤਰ ਹੋ ਗਏ, ਇੱਧਰ ਸੰਗਰੂਰ, ਮਲੇਰਕੋਟਲਾ, ਜਿੱਥੇ ਕਿਤੇ ਮੀਂਹ ਦੁਪਹਿਰ ਤੋਂ ਬਾਅਦ ਲੱਗੇ ਨੇ ਉਹਨਾਂ ਖੇਤਰਾਂ ਦੇ ਵਿੱਚ ਇੱਕ ਝੱਟ ਹੋਰ ਲੱਗੇਗੀ ਆਉਂਦੇ ਤਿੰਨ ਚਾਰ ਘੰਟਿਆਂ ਦੇ ਵਿੱਚ। ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ ਤੇ ਸੂਰਤਗੜ੍ਹ, ਯਾਨੀ ਕਿ ਉੱਤਰੀ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਚਾਂਸ ਨੇ ਆਉਂਦੇ ਘੰਟਿਆਂ ਦੇ ਵਿੱਚ। ਇਸ ਤੋਂ ਇਲਾਵਾ ਬੱਦਲ ਫਿਲਹਾਲ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਣੇ ਹੋਏ ਨੇ, ਪਰ ਆਸਾਰ ਹੈਗੇ ਨੇ ਕਿ ਆਉਂਦੇ ਘੰਟੇ ਦੋ ਘੰਟੇ ਤੱਕ ਮਾਝਾ ਖੇਤਰ ਵਾਲੇ ਪਾਸੇ ਵੀ ਬੱਦਲ ਬਣ ਸਕਦਾ ਤੇ ਦੁਆਬੇ ਵਾਲੇ ਪਾਸੇ ਵੀ ਬਣ ਸਕਦਾ। ਸੋ ਇਹ ਹਾਲੇ ਬਣ ਸਕਦਾ, ਇਹਦੇ ਫਿਫਟੀ ਫਿਫਟੀ ਆਸਾਰ ਨੇ, ਬਣੇਗਾ ਜਾਂ ਨਹੀਂ ਬਣੇਗਾ। ਸੋ ਇਹ ਬੱਦਲ ਜਿਹੜੇ ਬਣ ਚੁੱਕੇ ਨੇ, ਇਹ ਅੱਗੇ ਕੂਚ ਕਰਦੇ ਹੋਏ ਮਾਲਵੇ ਦੇ ਪੂਰਬੀ ਮਾਲਵੇ ਤੱਕ ਜਾਣਗੇ, ਯਾਨੀ ਕਿ ਲੁਧਿਆਣਾ, ਪਟਿਆਲਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਤੱਕ, ਪੱਛਮੀ ਮਾਲਵੇ ਤੋਂ ਲੈ ਕੇ ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ ਤੋਂ ਲੈ ਕੇ ਵਿੱਚ ਜਿੰਨੇ ਵੀ ਜ਼ਿਲ੍ਹੇ ਆਉਂਦੇ ਆ, ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ ਤੇ ਲੁਧਿਆਣੇ ਤੱਕ ਜਾਂਦੇ ਜਾਂਦੇ ਇਹ ਬੱਦਲ ਹੈ ਜਿਹੜੇ ਡੈੱਡ ਹੋ ਸਕਦੇ ਨੇ। ਕਿਤੇ ਕਿਤੇ ਹਲਕੇ ਦਰਮਿਆਨੇ ਛਰਾਟੇ ਹੋ ਸਕਦਾ ਹੈ ਲੁਧਿਆਣਾ, ਪਟਿਆਲਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਅੱਗੇ ਲੰਘਦੇ ਹੋਏ ਵੀ ਕੁਝ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਜਿਹੇ ਛਰਾਟੇ ਲਵਾ ਸਕਦੇ ਨੇ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਜੀ।
ਹਰਿਆਣੇ ਦੀ ਗੱਲ ਕਰੀਏ ਜੀ, ਉੱਤਰੀ ਹਰਿਆਣੇ ਦੇ ਖਾਸ ਕਰ ਸਰਸਾ ਹੋ ਗਿਆ, ਫਤਿਹਾਬਾਦ ਹੋ ਗਿਆ, ਅੰਬਾਲਾ, ਕੁਰੂਕਸ਼ੇਤਰ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਹਲਕੇ ਜਿਹੇ ਛਰਾਟੇ ਦੇ ਆਸਾਰ ਹੋਣਗੇ। ਸਰਸਾ, ਫਤਿਹਾਬਾਦ ਜ਼ਿਲ੍ਹਾ ਖਾਸ ਕਰਕੇ ਇਹਨਾਂ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ ਆਉਂਦੇ ਘੰਟਿਆਂ ਦੇ ਵਿੱਚ। ਸੋ ਅੱਗੇ ਜਿਹੜੇ ਆਉਣ ਵਾਲੇ ਦਿਨ ਨੇ ਜੀ, ਕਾਰਵਾਈਆਂ ਮੀਂਹਾਂ ਦੀਆਂ ਘਟਣ ਦੀ ਉਮੀਦ ਹੈ। ਕੱਲ੍ਹ ਥੋੜ੍ਹੀ ਮੀਂਹ ਦੀ ਉਮੀਦ ਘੱਟ ਹੈ। ਅੱਜ ਰਾਤ ਨੂੰ ਵੀ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਕਾਫੀ ਖੇਤਰ ਮੀਂਹ ਨਾਲ ਕਵਰ ਹੋਣਗੇ। ਇਸ ਤੋਂ ਇਲਾਵਾ ਕੱਲ੍ਹ ਤੜਕੇ ਸਵੇਰੇ ਮੁੜ ਤੋਂ ਬੱਦਲ ਬਣਨ ਦੇ ਆਸਾਰ ਹੋਣਗੇ, ਕਿਉਂਕਿ ਵੈਸਟਰਨ ਡਿਸਟਰਬੈਂਸ ਉੱਪਰਲੇ ਪੱਧਰ 'ਤੇ ਬਣੀ ਹੋਈ ਆ, ਉਹਨੂੰ ਸਪੋਰਟ ਕਰ ਰਹੀਆਂ ਨੇ ਮੌਨਸੂਨ ਜੱਟ ਦੀਆਂ ਹਵਾਵਾਂ, ਅਤੇ ਇਹ ਸਭ ਸਪੋਰਟ ਦੇ ਸਦਕਾ ਇਹ ਮੀਂਹ ਜਿਹੜੇ ਆ ਗਰਜ ਲਿਸ਼ਕ ਨਾਲ ਦਰਜ ਹੋ ਰਹੇ ਨੇ। ਜਿੱਥੇ ਕਿਤੇ ਮੀਂਹ ਲੱਗ ਚੁੱਕੇ ਨੇ ਜੀ, ਉਹ ਵੀ ਕਮੈਂਟ ਦੇ ਵਿੱਚ ਦੱਸ ਕੇ ਜਾਣਾ, ਅਤੇ ਜਿਹੜੇ ਖੇਤਰਾਂ ਦੇ ਵਿੱਚ ਮੀਂਹ ਦੱਸ ਸਕਦੇ ਨੇ ਜਾ ਰਿਹਾ, ਉਹ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ। ਧੰਨਵਾਦ ਜੀ, ਸ਼ੁਕਰੀਆ।